ਬੋਲੇ ਸੋ ਨਿਹਾਲ। ਚਲੋ ਵੀ ਚਲੋ ਕਰਾਂ ਸਮਾਨ ਨਗ ਨੂੰ ਗਿਣ ਲਓ ਆਪਦੇ, ਤਾਂ ਹੀ ਤਾਂ
ਸਮਾਨ ਉਹ
ਜਲਦੀ ਕਰੋ, ਜਲਦੀ ਜਲਦੀ ਜਲਦੀ।
ਕਹਿਣਾ ਸੰਗਤ ਵੀ ਬਹੁਤ ਆ, ਸਮਾਨ ਵੀ ਸਾਰਿਆਂ ਕੋਲੇ ਪੂਰਾ ਪੂਰਾ ਵਾ। ਇਹਨਾਂ ਦਾ ਜਹਾਜ਼ ਨਹੀਂ ਲੈ ਕੇ ਆਉਂਦਾ ਜਿੰਨਾ ਬੱਸ ਲਿਆਈ ਸਮਾਨ। ਕਿਹੜੀ
ਪੈਰਾ ਮੋਟਾ ਸੂਲ,
ਕਿਹੜੀ ਦਵਾਈ?
ਪੈਰਾ
ਹਾਂ, ਕਿਹੜੀ ਕਿਹੜੀ?
ਪੈਰਾ ਮੋਟਾ ਸੂਲ।
ਪੈਰਾਮੀਟਾਸੂਲ ਨਹੀਂ, ਪੈਰਾਸੀਟਾਮੋਲ। ਪੇਠਾ ਕਰੇ ਕਾ ਪੇਠਾ। ਸੁਮਨੇ ਸਟੇਸ਼ਨ ਆ ਗਿਆ, ਉੱਠ। ਆ ਜਾ ਬਈ, ਜੰਮੂ ਕਟੜਾ, ਜੰਮੂ ਕਟੜਾ, ਜੰਮੂ ਕਟੜਾ। ਬਾਈਕਾਂ ਦੀ ਰਾਖੀ ਬੈਠੇ ਆ ਮਗਰ। ਲਓ ਜੀ, ਬੱਸ ਲੱਗ ਕੇ ਖੜ ਗਈ ਤੇ ਹੁਣ ਆਪਾਂ ਲੈ ਕੇ ਆਉਣਾ ਸਮਾਨ ਤਾਂ ਤੋਂ ਚੱਕ ਕੇ। ਸੰਗਤਾਂ ਦੇ ਆਈ ਜਾਂਦੀਆਂ ਇਹਨਾਂ ਦੀ ਟ੍ਰੇਨ। ਚਲੋ ਵੀ ਚਲੋ ਕਰਾਂ ਸਮਾਨ ਨਗ ਨੂੰ ਗਿਣ ਲਓ ਆਪਦੇ, ਤਾਂ ਹੀ ਤਾਂ
ਸਮਾਨ ਉਹ
ਜਲਦੀ ਕਰੋ, ਜਲਦੀ ਜਲਦੀ ਜਲਦੀ।
ਕਹਿਣਾ ਸੰਗਤ ਵੀ ਬਹੁਤ ਆ, ਸਮਾਨ ਵੀ ਸਾਰਿਆਂ ਕੋਲੇ ਪੂਰਾ ਪੂਰਾ ਵਾ।
ਵਾਧਾ ਵਾਧਾ ਝੋਲ ਵਾਲਾ ਨਹੀਂ ਵਾਧਾ, ਦੂਜਾ ਸਾਡਾ ਥੋੜਾ ਹੀ ਆ।
ਆਪੋ ਆਪਣਾ ਹੁਣ ਦੇਖ ਲਓ, ਨਿਗਾਹ 'ਚ ਰੱਖਿਓ।
ਪਤਾ ਨਹੀਂ ਕੀ ਖਰੀਦ ਕੇ ਲੈ ਕੇ ਚੱਲੇ, ਪਹਿਲੀ ਵਾਰ ਆਏ ਸੀਗੇ।
ਹੂੰ ਚਲੋ।
ਝੋਲ ਦਾ ਸਮਾਨ ਵੱਧਦਾ ਤਾਂ ਬੰਦੇ ਵੀ ਵੱਧਦਾ ਨਾ।
ਹਾਂ ਲਓ ਬਈ, ਸੰਗਤਾਂ ਨੇ ਪੈਕਿੰਗ ਕਰ ਲਈ ਸਾਰੀ। ਇੱਥੋਂ ਦਾ ਜੀ ਨਹੀਂ ਕਰਦਾ ਜਾਣ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੋ ਤਰੀਕ ਨੂੰ Hazur ਸਾਹਿਬ ਪਹੁੰਚੇ ਸੀ। ਵਾਹਿਗੁਰੂ ਦੇ ਦਰਸ਼ਨ ਬਹੁਤ ਸਾਰੇ ਸੋਹਣੇ ਹੋਏ। ਸਾਰੇ ਗੁਰੂ ਦੇ ਸੰਗਤਾਂ ਦੇ ਦਰਸ਼ਨ ਕਰੇ ਕਰੋ ਇੱਥੇ ਆ ਕੇ, ਤੇ ਬਹੁਤ ਵਧੀਆ ਰੂਮ ਮਿਲਦੇ ਇੱਥੇ। ਕੋਈ ਹੈ ਨੀ ਗੀ ਬਈ ਆਪਾਂ ਨੂੰ ਪਰੇਸ਼ਾਨੀ ਨਹੀਂ ਕੋਈ ਵੀ ਆਉਂਦੀ। ਬਹੁਤ ਵਧੀਆ ਸਾਨੂੰ ਹੋਇਆ, ਬਹੁਤ ਵਧੀਆ ਦਰਸ਼ਨ ਹੋਏ। ਅੱਜ ਸਾਡੀ ਵਾਪਸੀ ਆ, ਅੱਜ ਅਸੀਂ ਫੈਮਿਲੀ ਜਾਣ ਨੂੰ ਜੀ ਨਹੀਂ
ਸਾਰੇ ਜਾਣੇ ਆ ਕੇ ਗੁਰੂ ਘਰ ਆ ਕੇ ਅਹ, ਜ਼ਰੂਰ ਦਰਸ਼ਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਤਾਂ ਉੱਪਰਾ ਕਰ ਗਏ, ਇੱਥੇ ਹੀ ਛੱਡ ਜਾਂਦੇ ਆ ਬਾਬਾ ਜੀ ਤੁਹਾਨੂੰ। ਬੋਲੇ ਸੋ ਨਿਹਾਲ।
ਆਪਣਾ।
ਸਮਾਨ ਹੀ ਬੜਾ ਇਹਨਾਂ ਦਾ ਜਹਾਜ਼ ਨਹੀਂ ਲੈ ਕੇ ਆਉਂਦਾ ਜਿੰਨਾ ਬੱਸ ਲਿਆਈ ਸਮਾਨ।
ਇੱਕ ਹੋਰ ਗੱਲ।
ਚਲੋ ਵੀ ਚਲੋ ਕਰਾਂ। ਆਪਣੀਆਂ ਹੀ ਆ ਚੱਪਲਾਂ, ਬੂਟ ਆਪਣੇ ਇਹ। ਹਾਂ, ਇੱਥੇ ਆ ਜਾਓ ਸਾਰੇ, ਇਕੱਠੇ ਰਹੋ, ਇੱਥੇ ਭੀੜ ਬਹੁਤ ਆ। ਜੇ ਕੋਈ ਗੁੰਮ ਵੀ ਗਿਆ, ਡੱਬੇ 'ਚ ਚੜ ਜਾਓ ਕੇਰਾਂ। ਉਹ ਨਹੀਂ, ਇੱਥੇ ਕਿਵੇਂ? ਹਾਂ, ਡੈਡੀ ਨੂੰ ਬਹਾ ਦੋ, ਡੈਡੀ ਨੂੰ ਬਹਾ ਦੋ, ਮੰਮੀ ਨੂੰ ਬਹਾ ਦੋ। ਭਾਬੀ ਤੂੰ ਵੀ ਬਹਿ ਜਾ।
ਹਾਂ, ਮੈਂ ਫਿਰ ਮੈਨੂੰ ਲੰਘਾਓ ਪਹਿਲਾਂ।
ਇੱਧਰ ਹੀ ਲੰਘ। ਲਓ ਜੀ ਮਿੱਤਰੋ, ਅੱਠ ਪੂਰਾ ਤੇ ਧੱਕਾ ਦੇਖਿਓ ਤੁਸੀਂ ਬਾਜ ਦਾ ਜਦੋਂ ਟ੍ਰੇਨ ਆ ਗਈ। D to B to ਤੁਸੀਂ ਬਹਿ ਜਾਓ, ਤੁਹਾਨੂੰ ਬਾਅਦ ਚੋਂ ਲੈ ਕੇ ਜਾਵਾਂਗੇ। ਉਹ ਭਾਈ ਸਾਹਿਬ ਪਹਿਲਾਂ ਸਮਾਨ ਲੱਦ ਲਗੇ। ਟ੍ਰੇਨਾਂ ਮੂਹਰੇ ਆਉਂਦੀਆਂ ਤਾਂ ਦੇਖੀਆਂ, ਪਰ ਇੱਥੋਂ ਮੂਹਰਿਓਂ ਮਗਰ ਨੂੰ ਆਉਂਦੀ ਆ। ਇਹ ਪਹਿਲਾਂ ਹੀ ਇੱਥੇ ਖੜੀ ਸੀ, ਹੁਣ ਜਾਣੀ ਕਿ ਲੱਗੂਗੀ। ਤਿੰਨ ਘੰਟੇ ਲੇਟ ਆ। ਹੁਣ ਦੇਖਿਓ ਬੱਲੋ ਪੈਂਦੀ ਇੱਥੇ।
ਇਹੀ ਆ ਟ੍ਰੇਨ ਤਾਂ ਖੜੀ ਇੱਥੇ ਹੀ ਸੀਗੀ ਵਾਹਵਾ ਟਾਈਮ ਦੀ, ਲੇਟ ਕਰਕੇ ਨਾ ਟਰੈਕ ਨਹੀਂ ਮੂਹਰੇ ਮੂਹਰੇ ਟਰੈਕ ਨਹੀਂ ਖਾਲੀ ਮਿਲਦਾ ਸੀ ਇਹਨੂੰ। ਲਓ ਜੀ, ਅੱਜ ਤਾਂ ਸੀਟਾਂ ਦਾ ਘਸਮਾਨ ਪਿਆ ਵਿਆ। ਅੱਧੇ ਕ ਬੰਦੇ ਇੱਥੇ ਆ, ਇਹਨਾਂ ਚੋਂ ਵੀ ਸਾਡੀਆਂ ਅੱਧੀਆਂ ਸੀਟਾਂ ਹੀ ਆ, ਅੱਧੇ ਬੰਦੇ ਉੱਧਰ ਆ। ਉਹਨਾਂ ਨਾਲ ਵੀ ਤੁਹਾਨੂੰ ਤਿੰਨ ਡੱਬਿਆਂ 'ਚ ਵੰਡੇ ਗਏ ਐਤਕੀ।
ਤਿੰਨ ਡੱਬੇ ਆ ਜੀ।
ਹੂੰ ਪੰਜਾਬ, ਹਰਿਆਣਾ, ਹਿਮਾਚਲ ਹੋ ਗਿਆ।
ਇੱਕ ਵੀਹ ਵਨ ਚ
ਵੀ ਹਾਂ
ਮੈਂ ਕੱਲਾ ਵਾਂ ਵੀਹ ਸੈਵਨ ਵਿਚਾਲੇ ਵਾਲੇ ਚ।
ਹੂੰ ਇਹ ਤਾਂ ਢਾਕਾ ਬਣਾਤਾ ਫਿਰ ਇਹਨੇ ਤਾਂ ਆਪਦਾ ਆਡੀ ਬੰਗਲਾਦੇਸ਼। ਇੱਧਰ ਪੰਜਾਬ ਬੈਠਾ, ਹਰਿਆਣਾ ਮਗਰ ਆ, ਹਿਮਾਚਲ ਉਦੋਂ ਮਗਰ ਆ। ਤਿੰਨ ਡੱਬਿਆਂ 'ਚ ਵੰਡੇ ਗਏ। ਇਹ ਮੰਨ ਲਾ ਸੰਤਰੇ ਆ ਮੈਂ ਸਟੇਸ਼ਨ ਤੇ ਮੁਕਾ ਦੇਣੇ ਆ ਮੈਨੂੰ ਲੱਗਦਾ ਭਾਬੀ ਆਪਾਂ।
ਆ ਜਾਣ ਟੀਟਨ ਦੇ ਹਜੇ ਰਾਤ ਨੂੰ
ਸੰਤਰੇ ਦਾ ਆ ਸਟੇਸ਼ਨ ਤੇ ਮੁੱਕ ਜਾਣੇ ਆ ਇੱਥੇ ਜਿਹੜੇ ਹਿਸਾਬ ਨਾਲ ਚੱਲਤ ਹੋ।
ਜਿਹੜੇ ਹਿਸਾਬ ਨਾਲ ਚੱਲਦੇ ਆ।
ਮਾਰਨਿੰਗ ਗੁੱਡ, ਉੱਠ ਖੜੋ। ਤੁਸੀਂ ਦੋਵਾਂ ਜਾਣੀਆਂ ਇੱਕ ਸੀਟ ਤੇ ਪਈਆਂ ਸੀ।
ਨਹੀਂ, ਹੁਣ ਪਏ ਅੰਦਰ ਮੈਂ ਭੈਣੇ ਦੇ ਉੱਧਰ ਪਈ ਸੀ।
ਚਾਰ ਵਜੇ ਪਈ ਨਾ, ਪੰਜ ਵਜੇ, ਪੰਜ ਵਜੇ ਰਣਦੀਪ ਉੱਥੇ ਪਿਆ ਵਾ।
ਚਾਰ ਵਜੇ ਰਣਦੀਪ ਆ ਗਿਆ ਤੇ ਇੱਥੋਂ ਪਹਿਲਾਂ ਆ ਗਿਆ ਤਾਂ ਆ ਗਏ ਬੰਦੇ। ਮੈੜੀ ਆ ਬੈਠਾ। Morning good, good morning. ਚਾਹ ਹੀ ਨਹੀਂ ਆਈ ਹਜੇ ਤੱਕ ਦਾ ਯਾਰ, ਭੁੱਖ ਲੱਗੀ ਪਈ ਅੱਜ ਤਾਂ।
ਸਫਰ ਚ ਤਾਂ ਹੀ ਹੈ।
ਧੁੰਦ ਕਿੰਨੀ ਆ ਹਨਾ, ਆਪਾਂ ਕਹਿੰਦੇ ਆ ਉੱਧਰ ਹੀ ਆ ਉੱਧਰ ਹੀ ਆ, ਇੱਧਰ ਵੀ ਬਹੁਤ ਧੁੰਦ ਆ। ਟ੍ਰੇਨ ਲੇਟ ਆ ਛੇ ਘੰਟੇ।
ਆਪਣੀ
ਹਾਂ, ਧੁੰਦ ਹੀ ਬੋਲੀ ਆ, ਧੁੰਦ ਕਰਕੇ ਲੇਟ ਆ।
ਨਹੀਂ, ਹੁਣ ਨਿਕਲੂ ਸੂਰਜ।
ਹਾਂ, ਆਪਾਂ ਨੂੰ ਨੀ ਦਿੰਦਾ ਮਾੜਾ ਮਾੜਾ, ਮੂਹਰਲੇ ਨੂੰ ਕਿੱਥੇ ਦਿੰਦਾ ਉਹ ਟ੍ਰੇਨ ਵਾਲੇ ਨੂੰ। ਚਾਏ ਆ ਗਈ, ਚਾਏ ਆ ਦੇ ਆ ਗਈ ਚਾਏ, ਗਰਮ ਚਾਏ।
ਕਿੱਥੇ ਆ ਗਿਆ? ਕਿੱਥੇ ਆ?
ਆ ਉਹਦੇ ਆ ਗਿਆ ਚਾਏ ਵਾਲਾ,
ਚਾਹ ਲਵਾਂ।
ਚਾਹ ਲੈ ਲੈਂਦੇ ਆ।
ਜਸਲੀਨ ਦੇ ਕਹਿਣਾ, ਚਾਹੇ ਗਰਮ, ਕੌਫੀ ਗਰਮ, ਕਹਿੰਦੇ ਪੀਣੇ ਵਾਲਾ ਬੇਸ਼ਰਮ।
ਦੀਪੇ ਨਾਲ ਬਾਹਲੀ ਕਹਿੰਦੇ ਰਾਤ ਮਾੜੀ ਹੋਈ, ਅੱਧੀ ਰਾਤ ਵਿਚਾਰਾ ਉੱਧਰ ਗਿਆ ਯਾਰ।
ਕਿਹਦੇ ਨਾਲ?
ਦੀਪੇ ਨਾਲ ਇਹਨੂੰ ਠਾ ਕੇ ਉੱਧਰ ਭੇਜਤਾ, ਹਟ ਜਾਂਦਾ ਯਾਰ, ਉਹ ਜਕਾਰਾ ਲਾ ਦਿੰਦਾ, ਅੱਧੀ ਟ੍ਰੇਨ ਨੇ ਖੜੀ ਹੋ ਜਾਣਾ।
ਹੈਂ,
ਕਹਿੰਦਾ ਬੋਲੇ ਸੁਣ ਹਾਲ
ਉਧਰ ਵੀ ਵਧੀਆ ਹੀ ਸੀ ਕਿਵੇਂ,
ਉੱਧਰ ਦਾ ਬਾਲਾ ਨੇਰਾ ਜੀ, ਆਪਾਂ ਨੂੰ ਕਿਸੇ ਨੇ ਠਾਇਆ, ਆਰਾਮ ਨਾਲ ਪਏ ਰਹੇ ਆ।
ਇੱਥੇ ਵੀ ਠਾ ਦਿਓ।
ਸਭ ਠਾ ਦੇ, ਸਭ ਠਾ ਦੇ ਜਿਹਦੀਆਂ ਜਿਹਦੀਆਂ ਸੀਟਾਂ ਸੀ।
ਸੀ ਮੌਕੇ ਨਾ ਸਾਰਾ।
ਮੈਨੂੰ ਲੱਗਦਾ ਚਾਹ ਤਾਂ ਮਗਰ ਹੀ ਭੁਗਤ ਜਾਣੀ ਆ ਸਾਰੀ। ਚਾਹ ਤਾਂ ਚਾਹ ਵਾਲਾ ਤਾਂ ਉੱਤੋਂ ਹਿੱਲਣ ਹੀ ਨਹੀਂ ਦਿੱਤਾ, ਚਾਹ ਤਾਂ ਮਗਰ ਹੀ ਭੁਗਤੂ ਸਾਰੀ ਲੱਗਦਾ। ਗਿਆ ਆ ਗਿਆ ਆ ਗਿਆ, ਆ ਜਾ ਯਾਰ ਬਾਈ, ਆ ਜਾਓ ਆ ਜਾਓ ਆ ਜਾਓ।
चाय लाए अदरक का चाय।
ਕਿਤਨੇ ਕਾ ਹੈ?
ਕਿਤਨੇ ਕਾ ਇੱਕ?
दस का एक।
ਦਸ ਦਾ ਹੀ ਆ।
ਕੀ ਖਾਣ ਨੂੰ?
ਹੈਂ?
ਡੈਡੀ ਨੇ ਖਾ ਲਿਆ?
क्या गिलास चाय बोलो।
ਡੈਡੀ ਨੂੰ ਚਾਹ ਪੀਓਗੇ ਤੁਸੀਂ? ਚਾਹ
ਆਹੋ, ਪਾ ਜਾ।
ਨਹੀਂ, ਕਾਫੀ ਨਹੀਂ ਆਈ? ਕਾਫੀ
ਕੌਫੀ ਨਹੀਂ ਆਉਂਦੀ ਇਹ ਚ।
ਆਉਂਦੀ ਆ।
ਠੀਕ ਲਈ ਭਾਬੀ।
ਚਾਰ ਕਰ ਦੇਣਾ ਬਾਈ, ਚਾਰ ਗਲਾਸ ਦੇ ਦੇਣਾ।
ਚਾਰ ਕੁ ਵਜੇ ਆ ਗਿਆ ਸੀ ਸੀਟ ਵਾਲਾ ਕੋਈ, ਕਹਿੰਦਾ ਟੀਟੀ ਕਹਿੰਦਾ ਉਠਾ ਲਓ ਉਸਕੋ
ਹੈ
ਹਾਂ
ਜੋ ਆਪਕੀ ਸੀਟ ਪੇ ਹੈ। ਪਹਿਲਾਂ ਟੀਟੀ ਕਹਿੰਦਾ
आ जा।
ਵੀ ਆਹ ਸੀਟ ਵਾਲੀ ਖਾਲੀ ਕਰੋ, ਫਿਰ ਉਹ ਭਾਈ ਨੂੰ ਉਠਾ ਲਿਆ, ਕਹਿੰਦਾ ਆਪਦੀ ਸੀਟ ਤੇ ਚੱਲ, ਇੱਥੇ ਤੇਰਾ ਨੰਬਰ ਆਣਾ ਹੁਣ।
ਪਹਿਲਾਂ ਮੂੰਹ ਧੋ ਕੇ ਆ। ਦੀਪੇ ਚਾਹ
ਫਿਰ ਇਹਨੂੰ ਉਠਾ ਲਿਆ ਸੀਗਾ, ਚੱਲ ਤੂੰ ਉੱਧਰ ਵੀ ਭਾਬੀ ਨੂੰ ਪਈ ਰਹਿਣ ਦੇ। ਚਾਹ ਸਵਾਦ ਆ,
ਤੈਨੂੰ ਕੋ
स्वाद है स्वाद।
ਸਵਾਦ ਹੀ ਹੋਊ, ਲੈ ਲੈ ਇੱਕ।
ਪੀ ਕੇ ਦੇਖਿਓ।
दूध में पत्ती पाइए, पानी में पत्ती है, दूध में पत्ती पाइए।
ਉਹ ਵੀ ਆਹ ਆਹ ਕਹਿੰਦਾ ਪਾਣੀ ਮੈਂ ਪੱਤੀ ਹੈ ਬਾਈ।
और एक है
ਨਹੀਂ, ਮੈਂ ਨਹੀਂ ਲੈਣੀ।
ਇੱਕ ਹੋਰ ਦੇ, ਲੈਣੀ ਨਹੀਂ ਮੈਨੂੰ ਦੇ ਦੇ ਤੇ ਇੱਕ ਹੋਰ ਕਰ ਦੇ, ਡੈਡੀ ਨੂੰ ਦੇ ਦਿੰਦੇ ਆ।
भाई साहब उधर।
ਹਾਂ ਨਿਕਲੇ ਵੀ ਧੁੱਪ। ਹੂੰ ਕੰਨਾ ਧੁੰਦ ਕਿੰਨੀ ਸੀ ਪਹਿਲਾਂ, ਤੇ ਹੋਰ ਹੁਣ ਨਿਕਲਿਆ ਸੂਰਜ। ਹੁਣ ਇਹਨੇ ਖਿੱਚਣੀ ਆ ਸਪੀਡ, ਹੁਣ ਭੱਜੂ।
ਹੂੰ
ਲਓ ਜੀ, ਝਾਂਸੀ, ਝਾਂਸੀ ਦੀ ਰਾਣੀ ਆਈ। ਇੱਥੋਂ ਲਿਆ ਕੇ ਦਿੰਦਾ ਖਾਣ ਨੂੰ ਕੁਝ ਤੁਹਾਨੂੰ। ਥੱਲੇ ਉਤਰਦੇ ਆ, ਇੱਥੋਂ ਚੜ੍ਹਨਾ ਵੀ ਬਹੁਤ
ਹੂੰ
ਬਹੁਤ ਬੰਦੇ ਚੜ੍ਹਨਗੇ।
ਹੂੰ।
ਲੋ ਜੀ, ਝਾਂਸੀ ਕੀ ਰਾਣੀ ਆ ਰਹੇ। ਇੱਥੋਂ ਲੈ, ਇੱਥੋਂ ਲੈ ਪੋਹਾ ਸੈਂਪਲ ਡੈਡੀ ਨੂੰ। ਪੋਹਾ ਕਿ ਚੌਲ ਆ ਇਹਦੇ ਕੋਲੇ ਤਾਂ, ਚੌਲ ਆ ਇਹਦੇ ਕੋਲੇ ਤਾਂ ਬਾਈ ਕੋਲੇ। ਭਈਆ ਪੋਹਾ ਨਹੀਂ ਆ ਪੋਹਾ।
ਪਲੇਨ ਪੋਹਾ ਹੈ, ਪਲੇਨ ਪੋਹਾ।
ਉਧਰ ਦੇਖਦੇ ਆ, ਦੇਖ ਲਿਓ ਹਾਰਨ ਜਾਂ ਮਾਰਤਾ ਨੇ। ਪੋਹਾ ਦਿਖਾਈ ਬਾਈ ਮਾੜਾ ਜਿਹਾ।
ये क्या है साथ में?
ਬਾ ਮਸਾਲਾ ਤਾਂ ਦੇਣਾ ਨੀ ਡੈਡੀ ਨੂੰ। ਇਹ ਲੈ ਲਓ, ਇਹ ਲੈ ਲਓ। ਲਓ ਜੀ, ਧੁੱਪ ਨਿਕਲ ਆਈ ਤੇ ਟ੍ਰੇਨ ਪਹੁੰਚ ਗਈ ਆ ਗਵਾਲੀਅਰ, ਜਿੱਥੋਂ ਗੁਰੂ ਸਾਹਿਬ ਨੇ ਬਵੰਜਾ ਕਲੀਆਂ ਵਾਲਾ ਚੋਲਾ ਪਾ ਕੇ ਗਵਾਲੀਅਰ ਦੇ ਕਿਲੇ ਚੋਂ ਬਵੰਜਾ ਰਾਜੇ ਮੁਕਤ ਕਰਾਏ ਸੀਗੇ। ਪਹੁੰਚ ਚੁੱਕਿਆ ਗਵਾਲੀਅਰ। ਪੰਜਾਬ ਪਹੁੰਚਦੀ ਪਹੁੰਚਦੀ ਲੁਧਿਆਣੇ ਤਾਂ ਤੜਕੇ ਪਹੁੰਚੂ ਇਹ ਇੱਕ ਦੋ ਵਜੇ, ਜਿਹੜੇ ਹਿਸਾਬ ਨਾਲ ਲੇਟ ਆ, ਛੇ ਘੰਟੇ ਲੇਟ ਚੱਲ ਰਹੀ ਆ। ਤਿੰਨ ਘੰਟੇ ਪਹਿਲਾਂ ਹੀ ਸੀ ਤੇ ਤਿੰਨ ਘੰਟੇ ਹੁਣ ਹੋ ਗਈ ਧੁੰਦ ਕਰਕੇ। ਕਿਹੜੀ
ਪੈਰਾ ਮੋਟਾ ਸੂਲ,
ਕਿਹੜੀ ਦਵਾਈ?
ਪੈਰਾ ਬੂਟਾ ਸੂਲ, ਪੈਰਾ ਬੂਟਾ ਸੂਲ।
ਹਾਂ ਕਿਹੜੀ ਕਿਹੜੀ? ਪੈਰਾਮੀਟਾਸੂਲ ਨਹੀਂ, ਪੈਰਾਸੀਟਾਮੋਲ।
ਹਾਂ, ਫੇ ਪੈਰਾਸੀਟਾਮੋਲ ਹੀ ਕਹਿੰਦੀ ਆ ਮੈਂ ਵੀ।
ਜੀ ਮਿੱਤਰੋ, ਉਹ ਸਟੇਸ਼ਨ ਆ ਗਿਆ ਜਿੱਥੇ ਬਣਿਆ ਤਾਜ ਮਹਿਲ ਤੇ ਜਿੱਥੋਂ ਦਾ ਪੇਠਾ ਬੜਾ ਮਸ਼ਹੂਰ ਆ, ਆਗਰਾ।
ਆਗਰੇ ਆ ਗਏ। ਅੱਗੇ ਰਾਤ ਤੋਂ ਰਾਤ ਸਾਰਾ ਕੁਝ ਲੰਘ ਜਾਂਦਾ। ਐਤਕੀ ਪੇਠਾ ਲਵਾਂਗੇ ਆਗਰੇ ਵਾਲਾ। ਮੱਲਾ ਦਾ ਮਾੜੀ ਹੋ ਗਈ, ਇਹ ਤਾਂ ਲੈਣ ਤੇ ਨਹੀਂ ਖੜੀ ਗੱਡੀ। ਮੈਨੂੰ ਲੱਗਦਾ ਖੜਨੀ ਨਹੀਂ ਗੱਡੀ। ਮੈਨੂੰ ਲੱਗਦਾ ਆਗਰੇ ਖੜਨੀ ਨਹੀਂ ਗੱਡੀ, ਆਗਰੇ ਖੜਨੀ ਨਹੀਂ ਮੈਨੂੰ ਲੱਗਦਾ ਲੱਗਦਾ ਮੈਨੂੰ, ਕਿਉਂਕਿ ਸਟੇਸ਼ਨ ਤਾਂ ਉਹ ਰਹਿ ਗਿਆ ਪਾਸੇ। ਚਲੋ ਜੀ, ਰਾਮ ਰਾਮ ਭਾਈ। ਪੇਠਾ ਆਗਰੇ ਕਾ ਪੇਠਾ। ਇਹਨੂੰ ਪੁੱਛ ਕੇ ਆਈਏ ਕਿਵੇਂ ਲਾਇਆ ਪੇਠਾ, कैसे लगाया है? सौ रुपए का किलो है।
ये है ड्राई पेठा, दूसरा जो पैकेट में होता है।
पैकेट वाला एक जो होता है,
आ जाओ पेठा
ये है सौ का।
ये ड्राई होता है, ये होता है।
नहीं नहीं, सौ का ये है, वैसे सौ का ये है। सही सही ला लो, ले लांगे चार किलो। अरे यार ऐसा मत करो यार।
ਬੈਗ ਅੱਗੇ ਪਤਾ ਕਰੀਏ ਭੈਣੇ, ਆ ਜਾ।
ਚੱਲ ਲੈਣਾ ਤਾਂ ਪੈਣਾ ਹੀ ਆ ਅੱਗੇ ਉੱਗੇ ਦੀ। ਉਹ ਜੀ ਲੈ ਲਿਆ ਆਗਰੇ ਦਾ ਪੇਠਾ ਅੱਜ। ਬਹੁਤ ਟਾਈਮ ਬਾਅਦ ਆਗਰੇ ਦਾ ਪੇਠਾ ਦਿਨੇ ਆਗਰਾ ਆਇਆ ਐਤਕੀ ਅੱਜ।
ਨਿਕਲ ਕੇ ਬੈਠਾ ਹੀ ਲੈ।
ਅੱਜ ਲੈ ਲਈ ਫਿਰ। ਅੱਜ ਤਿੰਨਾਂ ਗੇੜਿਆਂ ਦਾ ਇਕੱਠਾ ਹੀ ਢਾਬਾ ਕੱਢਿਆਂ ਦਾ ਪੰਜ ਕਿਲੋ ਪੇਠਾ ਕੋ ਵੀ ਦੋ ਕਿਲੋ।
ਦੋ ਕਿਲੋ
ਭਾਬੀ ਉਹਨਾਂ ਨੇ ਕਿਹਾ ਸੀ ਪੀਤੇ ਨੇ ਵੀ ਦੋ ਕਿਲੋ ਲਿਆ ਦਿਓ। ਦੇਖਦੇ ਆ ਹੁਣ ਕਿਹੜੀ ਭਾਬੀ ਬਣਦੀ ਆ। ਪਹਿਲਾਂ ਬਣ ਗਿਆ ਕਿੰਨੀ ਰੀ ਆ
ਕਿਹੜੀ ਭਾਬੀ ਆ? ਉਹ ਬਣਿਆ ਫੇ ਆ ਫੇ ਆ ਹੁਣ ਇਹ ਨਹੀਂ ਬਣੀ। ਲੇਟੈਸਟ ਦੱਸੋ, ਲੇਟੈਸਟ।
ਲੇਟੈਸਟ ਆ ਦੇ।
ਮੈਂ ਵੀ ਨਹੀਂ ਇੱਕ ਵਾਰ ਵੀ ਬਣਿਆ, ਮੈਂ ਨਹੀਂ ਬਣਿਆ।
ਲੈ ਵੀ ਦੇਖਦੇ ਆ ਹੁਣ। ਇਹ ਆ ਜਾਂਦੀ ਹੈ ਟ੍ਰੇਨ ਦੀ ਕੰਟੀਨ। ਰੁੱਸ ਕੇ ਪੈ ਗਈਆਂ ਦੋਵੇਂ ਨਨਾਣ ਭਰਜਾਈ। ਸੁਬਹ ਨੇ ਸਟੇਸ਼ਨ ਆ ਗਿਆ, ਉੱਠ ਉੱਠੋ, ਸਟੇਸ਼ਨ ਆ ਗਿਆ ਦਿੱਲੀ। ਉੱਠਣ ਸਾਰ ਬਸ ਚੱਕ ਦਾ ਕੰਮ ਹੈ। ਸਹੀ ਬਣਾ ਦਿਓ ਬਈ ਫਿਰ ਆਪਾਂ ਨੂੰ ਵੀ ਇੱਕ। ਦਿੱਲੀ ਆ ਗਏ। ਕਿਉਂ ਟ੍ਰੈਫਿਕ ਤੋਂ ਪਤਾ ਲੱਗਦਾ ਦਿੱਲੀ ਵਾਲੇ ਤੋਂ ਬਈ ਦਿੱਲੀ ਆ ਗਈ। ਗੱਡੀ ਤੇ ਗੱਡੀ ਚੜੀ ਪਈ ਆ। Hello guys, come on Delhi.
ਮੇਰੇ ਤਾਂ ਗੰਢ ਦੁਖਣ ਲਾ ਦਿੰਦਾ ਤੂੰ।
ਉਹ ਡੈਡੀ ਕੋਲੇ ਵੀ ਗੇੜਾ ਦਿਆ, ਉਧਰ ਪਿਆ ਉਹ।
ਹੂੰ।
ਇਹ ਉਹਨਾਂ ਬੁੜਿਆਂ ਵਾਲੀ ਗੱਲ ਕਰਦਾ।
ਹਾਂ, ਉਧਰ ਗਿਆ ਉਹ।
ਹੂੰ, ਸਾਨੂੰ
ਤੂੰ ਤਾਂ ਨਹੀਂ ਉਤਰਿਆ?
ਨਾ, ਮੈਂ ਤਾਂ ਗੇੜਾ ਦਿਓ ਨਾ ਹੁੰਦਾ ਦੋ ਕੁ ਮਿੰਟਾਂ ਬਾਅਦ।
ਕਹਾਂ ਹੈ ਡੁੱਗੂ?
ਕਹਾਂ ਪਰ ਆ ਗਿਆ? ਹੂੰ ਸੰਗਦਾ ਹੈ।
ਠੰਡ ਸ਼ੁਰੂ ਹੋ ਗਈ ਆ। ਆਪਾਂ ਆ ਗਏ ਆ ਨੀਲੋ ਖੇੜੀ। ਦਿੱਲੀ ਆ ਗਈ ਸੀਗੀ ਟਾਈਮ ਨਾਲ ਤਿੰਨ ਸਾਢੇ ਤਿੰਨ ਵਜੇ, ਪਰ ਉੱਥੋਂ ਹੌਲੀ ਹੁੰਦੀ ਹੁੰਦੀ ਡੇਢ ਘੰਟਾ ਇਹਨੇ ਦਿੱਲੀ ਚ ਲਾਤਾ, ਨਹੀਂ ਤਾਂ ਆਪਾਂ ਅੱਠ ਕੁ ਵਜੇ ਨੂੰ ਪਹੁੰਚ ਜਾਣਾ ਸੀ। ਹੁਣ ਮੈਨੂੰ ਲੱਗਦਾ ਬਾਰਾਂ ਇੱਕ ਵੱਜੂਗਾ, ਕਿਉਂਕਿ ਹਜੇ ਕਰਨਾਲ ਆਉਣਾ ਗਾਂ, ਪਾਣੀਪਤ, ਸੋਨੀਪਤ, ਅੰਬਾਲਾ, ਤੇ ਭਾਫਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਠੰਡ ਦਾ ਕਰਕੇ। ਲੈ ਜੀ, ਮੈਨੂੰ ਲੱਗਦਾ ਬਾਬਾ ਜੀ ਦੀ ਵਾਰੀ ਆਉਣ ਵਾਲੀ ਆ, ਭਾਬੀ ਵਾਲੀ। ਆਹ ਲੰਘ ਗਈ ਪਹਿਲਾਂ ਹੀ, ਆਪਾਂ ਵੀ ਲੰਘ ਗਏ। ਚਲੋ ਕਿਹਦੀ ਵਾਰੀ ਆ?
ਚੱਲ ਪਿਓ ਤਾਂ ਇੱਟ ਦੀ ਪੰਜੀ।
ਚਲੋ ਮਹਾਰਾਜ। ਉਹ ਲੈ ਸਾਦਾ ਸਾਦਾ ਚਕਾਤਾ ਓਏ, ਆਏ ਹਾਏ।
ਨਹੀਂ ਨਾ ਬਣਾ ਇਹਨੂੰ
ਤੈਨੂੰ ਜਮਾ ਵੀ ਆਪਦੇ ਮੁੰਡੇ ਤਰਸ ਆਏ, ਡੱਬਾ ਡੱਬਾ ਪਤਾ ਚਕਾਤਾ ਉਹਨੂੰ। Bye Guggu, okay bye bye bye.
ਇੱਧਰ ਕਰ ਦੋ ਵੀ, ਬਾਏ ਕਰੋ ਇੱਧਰ, ਬਾਏ ਕਰੋ, ਇੱਧਰ ਬਾਏ ਕਰੋ, ਆਹ ਵੀਰੇ ਨੂੰ ਬਾਏ ਕਰੋ, ਬਾਏ ਉਧਰ ਕਰੋ, ਉਧਰ ਮੂੰਹ ਚੱਕ
No to you.
ਤੁਸੀਂ ਸਾਡੇ ਕੋਲ ਆਇਓ ਹੁਣ ਲੁਧਿਆਣੇ, ਠੀਕ ਹੈ?
ਉਧਰ।
ਓਕੇ ਓਕੇ ਕਾਟੋ।
ਬਾਈ ਪੁੱਤੇ।
ਚਲੋ ਵੀ ਚਲੋ ਸੰਗਤੋ, ਕਰ ਲੋ ਕਰਾਂ ਟੈਚੀ, ਹੱਥ ਉੱਥ ਮਾਰ ਲਿਓ ਹੁਣ, ਕੋਈ ਰਹਿ ਰੂ ਨਾ ਜਾਵੇ, ਦੇਖ ਲਿਓ। ਸਾਢੇ ਗਿਆਰਾਂ ਹੋ ਗਏ, ਪਹਿਲੀ ਵਾਰੀ ਇੰਨੀ ਲੇਟ ਆਏ ਆ ਟ੍ਰੇਨ 'ਚ ਜ਼ਿੰਦਗੀ 'ਚ, ਪਹਿਲੀ ਵਾਰੀ ਲੇਟ ਆਏ ਆ। ਕਿੱਥੇ ਕਾ ਗਏ ਹੁਣ? ਨੇੜੇ ਹੀ ਆ ਬਸ, ਫਿਰ ਤਾਂ ਪੰਜ ਸੱਤ ਮਿੰਟ ਹੋਰ ਲੱਗਣਗੇ। ਹਾਂ ਤੁਰ ਪਈ
ਦੋ ਦੋ ਮਿੰਟ ਤੇ ਰੁਕਦੀ।
ਬਸ, ਠੀਕ ਆ, ਚਲੋ ਕਰਾਂ। ਧੁੰਦ ਤਾਂ ਬਹੁਤ ਆ, ਧੁੰਦ ਤਾਂ ਬਹੁਤ ਆ, ਧੁੰਦ ਤਾਂ ਬਹੁਤ ਆ, ਸਹੀ ਗੱਲ ਆ।
ਆ ਦੇਖੋ।
ਉਹ ਆ ਗਿਆ ਪੋਲੋ ਹਸਪਤਾਲ। ਹਾਂ ਉਹਦੇ ਪੋਲੋ ਆ ਗਿਆ, ਬਸ ਆ ਗਏ ਹੁਣ ਤਾਂ। ਪਹੁੰਚ ਗਏ ਆ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਕੋਲ, ਤੇ ਦਰਸ਼ਨ ਕਰੋ ਸੰਗਤ ਜੀ। ਲੁਧਿਆਣੇ ਆ ਗਏ ਆਪਾਂ, ਰਾਤ ਦੇ ਵੱਜ ਗਿਆ ਪੌਣੇ ਬਾਰਾਂ। ਲਓ ਜੀ, ਪਹੁੰਚ ਗਏ ਆ ਲੁਧਿਆਣੇ, ਬਾਕੀ ਰੱਬ ਜਾਣੇ। ਚਲੋ ਜੀ, ਤਾਂ ਹੀ ਜਹਾਜ਼ ਵਾਲਿਆਂ ਨੇ ਵਜਨ ਦੀ ਕਪੈਸਿਟੀ ਪੰਦਰਾਂ ਕਿਲੋ ਰੱਖੀ ਆ, ਉਹਨਾਂ ਨੂੰ ਪਤਾ ਵੀ ਬੁੜੀਆਂ ਨਹੀਂ ਹਟਦੀਆਂ। ਜੇ ਟ੍ਰੇਨ ਵਾਲੇ ਵੀਹ ਕਿਲੋ ਸਮਾਨ ਦੀ ਕਪੈਸਿਟੀ ਕਰ ਦੇਣ ਤਾਂ ਦੇਖ ਲਓ ਕੀ ਹਾਲ ਹੋਊਗਾ, ਫੇਰ ਤਾਂ ਪੰਜ ਜਾਣਿਆਂ ਦਾ ਇੱਕ ਬੈਗ ਬਣਿਆ ਕਰੂ। ਆ ਜਾਓ ਬਈ, ਜੰਮੂ ਕਟੜਾ, ਜੰਮੂ ਕਟੜਾ, ਜੰਮੂ ਕਟੜਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਬਾਹਰ ਰੁਕਣ ਵਾਲੀ ਆ ਬਾਈ। ਹਾਂ ਬੀਬੀ, ਤੁਸੀਂ ਕਿੱਥੇ ਜਾਣਾ? ਕਿੱਥੇ ਜਾਣਾ ਬੀਬੀ? ਆ ਜਾਓ ਫਿਰ, ਟਾਕੀ ਨੇੜੇ ਹੋ ਜਾਓ, ਬਾਕੀ ਚੜ੍ਹਨਾ ਵਾ ਸਵਾਰੀਆਂ ਨੇ। ਜੰਮੂ ਕਟੜਾ। ਹਾਂ ਵੀ ਕਿੱਥੇ ਜਾਣਾ? ਕਿੱਥੇ ਜਾਣਾ ਬਈ? ਚਲੋ ਵੀ ਆ ਜਾਓ, ਆ ਜਾਓ ਭਾਈ, ਆ ਜਾਓ, ਆ ਜਾਓ, ਆ ਜਾਓ। ਚਲੋ ਬਈ, ਆ ਰੋਕਦੇ ਬਾਈ ਓਏ। ਹਾਂ ਰੋਕਦੇ, ਰੋਕਦੇ। ਚਲੋ ਜੀ, ਹਾਂ ਬਸ ਆਜੋ ਭਾਈ, ਆਜੋ ਬੀਬੀ, ਆਜੋ ਆਜੋ ਛੇਤੀ ਛੇਤੀ, ਗੱਡੀ ਪੰਜ ਕੁ ਮਿੰਟ ਹੀ ਖੜਨੀ ਆ। ਆਜੋ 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 ਭਾਈ, ਆਜੋ ਵੀ, ਆਜੋ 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 ਕਰਾਂ। ਚਲੋ ਵੀ ਨਾਗ ਪੂਰੇ ਆ ਸਾਰਿਆਂ ਦੇ, ਬਾਕੀ ਬੰਦੇ ਕਿੱਥੇ ਰਹਿ ਗਏ?
ਅੱਧੇ ਇੱਧਰ ਅੱਧੇ ਉੱਧਰ।
ਹੁਣ ਸਾਰੇ ਇਕੱਠੇ ਕਰ ਲੋ ਕਰਾਂ, ਰਹਿ ਨਾ ਜਾਵੇ ਕੋਈ। ਆ ਗਏ ਬਈ। ਓ ਵਾਹ ਜੀ ਵਾਹ, ਲਾ ਬੰਦੇ ਤਾਂ ਕਿਵੇਂ ਆ ਬਾਈ?
ਬਹੁਤ ਵਧੀਆ ਜੀ।
ਜਮਾ ਸੈੱਟ ਆ। ਚਲੋ ਜੀ ਚਲੋ, ਲੈ ਅੱਧੇ ਬੰਦੇ ਤਾਂ ਆ ਗਏ, ਅੱਧੇ ਬੰਦੇ ਕਿੱਥੇ ਰਹਿ ਗਏ? ਕਿੱਥੇ ਖੜੇ ਆ? ਦੋ ਨੰਬਰ ਕਿਹਨੂੰ ਆ ਗਿਆ? ਮਿਲੋ ਮਿਲੋ, ਬਹੁਤ ਲੰਬੀ ਆ ਟ੍ਰੇਨ। ਹਾਂ ਗੇੜਾ ਦੇਈ ਰੱਖੋ ਬੱਸ ਕਰਾ। ਆਪਣੇ ਵਾਲਿਆਂ ਨੂੰ ਵੀ ਲਾਓ ਫੋਨ ਬਈ। ਆਜੀ ਵਾਹ, ਲੱਦ ਲਿਆਂਦੇ ਅੱਧੇ ਯਾਤਰੀ। ਬਾਬਾ ਲੱਭੀ ਚੱਲੋ ਕਰਾ, ਇਕੱਠੇ ਕਰੋ ਨਾਗ, ਇਕੱਠੇ ਕਰੋ। ਅੱਧੇ ਨਾਗ ਰਹਿ ਗਏ ਆਪਣੇ ਦੋ ਤਿੰਨ। ਓਕੇ ਜਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸਿੰਘ ਸ਼ਹੀਦਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਪਰਮਾਤਮਾ ਸਾਰਿਆਂ ਦੀ ਯਾਤਰਾ ਸਫਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਵੀ ਕਰਾਂ ਹੁਣ ਚੱਕੋ ਬੈਗ। ਚੰਗਾ ਵੀ ਸਤਿ ਸ੍ਰੀ ਅਕਾਲ, ਮਿਲਦੇ ਆ ਹੁਣ ਲੋਹੜੀ ਤੇ।
ਬਿਲਕੁਲ ਜੀ ਬਿਲਕੁਲ।
ਚੰਗਾ ਭੈਣੇ, ਠੀਕ ਆ। ਚੰਗਾ ਭੈਣੇ, ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ।
ਚੰਗਾ ਜੀ, ਸਤਿ ਸ੍ਰੀ ਅਕਾਲ।
ਚੰਗਾ ਜਮਣੇ, ਓਕੇ ਬੌਸ, ਚੱਲੇ। ਓਕੇ ਬੈਗ ਹੈਗੇ ਆ ਯਾਰ।
ਬੈਗ ਦੇਖ ਲਓ ਆਪਦੇ ਜਮਾ। ਓਕੇ ਓਕੇ ਮੇਰਾ ਭਰਾ।
ਚੰਗਾ ਮੋਟੋ ਮੋਟੋ ਚੱਲੀਏ ਆਪਾਂ ਹੁਣ ਤਾਂ ਨੀਂਦ ਆਉਂਦੀ ਲੱਗਦੀ ਆ। ਹਾਂ ਪ੍ਰਧਾਨ, ਓਕੇ ਮਾਲਕੋ, ਸਤਿ ਸ੍ਰੀ ਅਕਾਲ।
ਗੱਡੀ 'ਚ ਹੀ ਸੌ ਜਾਣਾ ਹਨਾ।
ਚੰਗਾ ਵੀ ਮਿਲਦੇ ਆ ਫਿਰ।
ਓਕੇ ਮੇਰਾ ਵੀਰ।
ਓਕੇ ਜੀ। ਚੰਗਾ ਭਾਬੀ, ਚੰਗਾ ਮਾਮੀ। ਆ ਬਾ ਮਿਲਦੇ ਆ ਕਰੇ ਕਾਇਮ ਹੋ ਜਾ ਹੁਣ ਆਪਾਂ ਬੋਲੀਆਂ ਪਾਉਣੀਆਂ, ਘੁੰਮਣਾ ਲੋਹੜੀ ਤੇ। ਆਪਣਾ ਪਿੱਕਾ ਕਿੱਥੇ ਰਹਿ ਗਿਆ ਓਏ? ਆਪਣਾ ਪਿੱਕਾ ਕਿੱਥੇ ਆ? ਲੈ ਕੇ ਆਉਂਦੇ ਆ। ਚਲੋ
ਨਾ ਵੀਡੀਓ ਨਾ ਬਣਾਇਓ ਇਹਦੀ।
ਲੈ ਹੱਦ ਹੋ ਗਈ ਯਾਰ। ਹਾਂ
ਨਹੀਂ ਟੈਂਪੂ ਦੀ।
ਹਾਂ ਹਾਂ ਰਾਗਾਨੇ ਕਾ
ਰਾਮੂ ਜੀਰੀ ਲਗਾਨੇ ਕਾ।
ਦੋ ਗੱਡੀਆਂ ਲੈ ਕੇ ਆਏ।
ਇੱਕ ਜੀ ਆਪਦਾ ਏਰੀਆ, ਆਪਦਾ ਏਰੀਆ ਜਿਹਾ ਹੁੰਦਾ ਨਾ, ਚਾ ਚੜ ਜਾਂਦਾ ਆ ਕੇ। ਡੈਡੀ ਦਾ ਮੂਹਰੇ ਮੂਹਰੇ ਆਂਦਾ ਹੀ, ਲੱਭਿਆ ਹੀ ਨਹੀਂ, ਉਹ ਉੱਥੇ ਜਾ ਕੇ ਖੜ ਗਿਆ। ਸਹੀ ਗੱਲ ਆ। ਚਲੋ ਦਿਨੇ ਵੀ ਓਨਾ ਹੀ ਇਕੱਠ ਹੁੰਦਾ ਸਟੇਸ਼ਨ ਤੇ, ਰਾਤ ਨੂੰ ਵੀ ਹਨਾ। ਦੇਖ ਲਓ, ਪਾਛੇ ਹੋ, ਪਾਛੇ ਹੋ, ਪਾਛੇ ਹੋ, ਪਿੱਕਾ ਆ ਗਿਆ, ਪਿੱਕਾ ਆ ਗਿਆ। ਚਲੋ ਵੀ ਚਲੋ ਚਲੋ ਚਲੋ। ਕੀ ਪ੍ਰਬੰਧ ਕੀਤਾ ਦੇਖ ਕੇ। ਵਾਹ ਜੀ ਵਾਹ, ਗੱਦੇ ਗੁੱਦੇ ਛੱਟੇ ਵੀ ਆ। ਐ ਚ ਲੱਦੋ ਸਮਾਨ ਬਈ। ਤੁਸੀਂ ਬੈਠੋ ਡੈਡੀ ਮੂਹਰੇ। ਹਾਂ ਹਾਂ, ਨਹੀਂ ਨਹੀਂ, ਹੁਣ ਤਾਂ ਮਗਰ ਆ ਜਾਣਾ। ਇੱਥੇ ਸਮਾਨ ਲੱਦ ਲਈਏ ਆਪਾਂ ਵਿੱਚ ਇਹਦੇ। ਤੁਸੀਂ ਬੈਠੋ ਮੂਹਰੇ ਸਾਰੀਆਂ ਜਣੀਆਂ। ਡੈਡੀ ਤੂੰ ਬੈਠੋ ਮੂਹਰੇ ਜਾ ਕੇ।
ਬਹਿ ਜਾਓ ਕਰਾਂ ਬਸ। ਚਲੋ ਲੱਦੋ ਕਰਾਂ। ਆ ਖੋਲ ਬਬਲੂ ਓਏ।
ਦੁੱਧ ਲੱਦੀ ਹੈ।
ਹਾਂ, ਆਪ ਇਹਦੇ ਨਾਲ ਬਹਿ ਜਾਓ, ਨਹੀਂ ਹਵਾ ਬਹੁਤ ਲੱਗੂ ਆਪਾਂ ਨੂੰ। ਪੂਰਾ ਵਾ ਠੀਕ ਆ।
ਮੈਂ ਕਿਤੇ ਪੂਰਾ ਆਪਾਂ ਨੂੰ ਮੂਡ ਨਹੀਂ ਸੀਟਾਂ ਨੂੰ।
ਓਏ ਬਬਲੂ ਡਾਊਨ। ਉਹ ਥੋੜਾ ਜਿਹਾ ਸਮਾਨ ਮਗਰ ਵੀ ਰੱਖ ਲਓ, ਬਹਿਣ ਨੂੰ ਚਾਰ ਜਾਣਿਆਂ ਨੇ ਬਹਿਣਾ ਇੱਥੇ। ਬਹਿ ਜਾਓ, ਬਹਿ ਜਾਓ ਕਰਾਂ। ਚਲੋ ਵੀ ਸੈੱਟ ਆ ਕੰਮ। ਚਲੋ ਚਲੋ ਬੈਠੋ ਕਰਾਂ, ਲੋਟ ਹੋ ਗਏ। ਚੱਲ ਬਸ ਕਿਹੜੀ ਪੋਜੀਸ਼ਨ 'ਚ ਬੈਠਿਆ ਖਿਡਾਰੀ, ਕਹਿੰਦੇ ਬਾਈਕਾਂ ਦੀ ਰਾਖੀ ਬੈਠੇ ਆ ਮਗਰ।
ਬਾਈਕਾਂ ਦੀ ਰਾਖੀ ਚੱਲ ਰਹੀ ਹੈ ਪਿੱਛੇ, ਦੇਖ ਲੈ ਮਗਰ ਤਾਂ ਦਿਖਾ ਦੇ।
ਹਾਂ ਚਲੋ ਬਬਲੂ ਨੂੰ ਲਾਓ ਪਹਿਲਾਂ।
ਤੇ ਬੰਨ ਪਹਿਲਾਂ ਮਾਮੂ
ਧੁੰਦ ਬਹੁਤ ਆ, ਦੀਂਦਾ ਹੀ ਨਹੀਂ ਕੁਛ।
ਹੁਣ ਬੰਨ ਉੱਤੇ ਲੜ ਜੂਗਾ।
ਚੱਲ ਯਾਰ ਚਲੋ ਚਲੋ ਕਰਾਂ ਬੰਨੋ ਬਸ। ਹੁਣ ਕੀ ਲੜ ਬੰਨਣਾ, ਹੁਣ ਤਾਂ ਆ ਗਏ ਪਿੰਡ।
ਠੰਡ ਤਾਂ ਲੱਗੂਗੀ।
ਉਹ ਨਹੀਂ ਲੱਗਦੀ, ਹੁਣ ਤਾਂ ਆ ਗਏ ਬਸ।
ਆ ਫਿਰ ਆਏ ਜੀ।
ਚਲੋ ਵੀ ਚਲੋ ਆਓ ਤੁਸੀਂ ਉਧਰ ਦੀ, ਅਸੀਂ ਇੱਧਰ ਦੀ ਦੇਖਦੇ ਆ ਖੋਲ ਕੇ।
ਚਾਬੀਆਂ ਕੱਢ ਕੇ ਲਿਆਏ।
ਆ ਜਾਓ, ਚਾਬੀਆਂ ਲਿਆਈਏ ਕੱਢ ਕੇ। ਪਹੁੰਚ ਗਏ ਆ। ਧੁੰਦ ਕਿੰਨੀ ਆ ਹਨਾ।
ਦਾ ਗਰਮੀ ਸੀ।
ਸਹੀ ਗੱਲ। ਉੱਥੇ ਪੈਂਦੇ ਸੀ ਅੱਧੀਆਂ ਬਾਹਾਂ ਵਾਲੇ, ਇੱਥੇ ਗੱਡੀਆਂ ਦੇ ਇੰਜਣਾਂ 'ਚ ਨਿਕਲਦੀਆਂ ਭਾਫਾਂ। ਬੱਲੇ ਬੱਲੇ ਬੱਲੇ, ਆ ਗਏ ਬਈ ਘਰੇ, ਗੁਰੂ ਘਰੋਂ ਘਰੇ ਆ ਗਏ। ਚਲੋ ਖੋਲੋ ਕਰਾਂ ਵੀ ਬਾਰ ਬੂਰ। ਚਲੋ ਵੀ ਸੰਗਤੋ ਆ ਗਏ ਘਰੇ, ਲਾਓ ਕਰਾਂ ਸਮਾਨ।
ਮੈਂ ਕਿਹਾ ਬੈਗ ਉੱਪਰ ਜਾ ਕੇ ਮੇਰੇ ਤੇ ਲੱਗੀ ਜਾਂਦਾ ਦੁਬਾਰਾ।
ਚੱਲ ਉੱਠਦਾ ਤਾਂ ਹੈ ਨਹੀਂ।
ਆਹ ਲੈ ਉੱਤੇ ਪਿਆ।